ਹਾਂ।
ਮੇਰੀ ਗੱਲ ਸੁਣ।
ਹਾਂ।
ਮੈਂ ਸੁਣਿਆ ਕਿ ਆਨਲਾਈਨ ਚੀਜ਼ਾਂ ਕਹਿੰਦੇ ਬਹੁਤ ਸਸਤੀਆਂ ਮਿਲਦੀਆਂ ਨੇ ਤੇ ਅੱਜ ਕੱਲ ਐਪ ਬੜੇ ਆ ਗਏ ਨੇ। ਹੁਣ ਬੰਦਾ ਯਕੀਨ ਕਿਹੜੇ ਐਪ ਤੇ ਕਰੇ? ਐਪ ਕੋਈ ਐਮਾਜ਼ਨ ਆ, ਚੱਲ ਮੈਨੂੰ ਤਾਂ ਨਹੀਂ ਆਂਦਾ ਜ਼ਿਆਦਾ ਬੋਲਣਾ, ਪਰ ਤੂੰ ਸਮਝੀ ਜਾਈਂ, ਭਾਵੇਂ ਗਲਤੀ ਬੋਲਾਂ ਹੈ। ਕੋਈ ਐਮਾਜ਼ਨ ਆ ਤੇ ਕੋਈ ਮੀਸ਼ੋ ਆ, ਕੋਈ ਫਲਿੱਪ ਆ।
ਫਲਿੱਪਕਾਰਟ।
ਅੱਛਾ, ਫਲਿੱਪਕਾਰਟ। ਤੇ ਕੋਈ ਓਮਜੀ ਆ, ਕੋਈ ਇਮਜੀ ਆ, ਕੋਈ ਬਲਿੰਕਿਟ ਆ। ਤੇ ਇੰਨੇ ਐਪਸ ਨੇ, ਬੰਦਾ ਕਿਹਦੇ ਤੇ ਯਕੀਨ ਕਰੇ ਆਨਲਾਈਨ ਐਪਸ ਤੇ? ਮੇਰੀ ਗੱਲ ਸੁਣ, ਆਨਲਾਈਨ ਐਪ ਦਾ ਤੇ ਠੀਕ ਹੈ, ਵਧੀਆ ਇੱਕ ਜ਼ਰੀਆ ਹੈਗਾ। ਆਹ ਹੁਣ ਤੂੰ ਕਾਂਟੇ ਦੇ ਆਨਲਾਈਨ ਤੋਂ ਮੰਗਾਏ ਸੀ, ਹੈਂ? ਆਹ ਤੁਲਸੀ ਮਾਲਾ, ਆਹ ਝਾਂਜਰਾਂ, ਆਹ ਵੇਖ, ਆਹ ਝਾਂਜਰਾਂ।
ਆਏ।
ਮੇਰੀ ਗੱਲ ਸੁਣ, ਆਹ ਜਿਹੜੇ ਇੰਨੀਆਂ ਚੀਜ਼ਾਂ, ਤਿੰਨ ਤਿੰਨ ਚੀਜ਼ਾਂ ਮੰਗਾਈਆਂ, ਉਹ ਵਿਚਾਰੇ ਦੁਕਾਨਾਂ ਵਾਲੇ ਜਿਹੜੇ ਆਪਣੇ ਘਰੋਂ ਹਰ ਕੋਈ ਤੁਰਿਆ ਹੁੰਦਾ ਹੈ ਕਿ ਕੋਈ ਚਲੋ ਚਾਰ ਪੈਸੇ ਅਸੀਂ ਵੱਟਾਂਗੇ, ਚਾਰ ਗਾਹਕ ਲੱਗਣਗੇ। ਜੇ ਅਸੀਂ ਆਹ ਆਨਲਾਈਨ ਨਾ ਹੀ ਖਰੀਦੀ ਜਾਵਾਂਗੇ ਚੀਜ਼ਾਂ ਤੇ ਆਫਲਾਈਨ ਕੌਣ ਖਰੀਦੇਗਾ?
ਤੁਸੀਂ ਖਰੀਦੋਗੇ?
ਮੈਂ ਖਰੀਦਾਂਗੀ? ਮੇਰੀ ਤੇ ਸਾਰੀ ਉਮਰ ਬੁੱਢੇ ਬਾਰੇ ਤੱਕ।
ਕਿਰਾਇਆ ਵੀ ਤੇ ਆਫਲਾਈਨ ਹੀ ਲਾਂਦੇ ਨਾ ਵੱਧ।
ਕਿੱਦਾਂ?
ਲੈ, ਘਰ ਬੈਠੇ ਮੰਗਾ ਲਓ, ਨਾ ਕਿਰਾਇਆ ਪੈਣਾ।
ਹਾਂ।
ਤੇ ਉੱਤੋਂ ਗਰਮੀ ਤੋਂ ਵੀ ਬਚੋਗੇ। ਠੀਕ ਆ, ਤੇ ਘਰ ਬੈਠੇ ਚੀਜ਼ ਆ ਜਾਣੀ। ਬਾਹਰ ਜਾਓਗੇ, ਕਿੰਨੀਆਂ ਦੁਕਾਨਾਂ ਫਿਰੋਗੇ, ਫਿਰ ਪੈਸੇ ਦੋਗੇ, ਫਿਰ ਆਟੋ ਦਾ ਕਿਰਾਇਆ ਖਰਚੋਗੇ, ਫਿਰ ਘਰ ਆਓਗੇ, ਫਿਰ ਥੱਕੇ ਹੋਗੇ, ਫਿਰ ਸੋਗੇ।
ਪਰ ਬੇਟਾ, ਮੇਰੀ ਗੱਲ ਸੁਣ ਨਾ, ਮੇਰੀ ਹੁਣ ਉਮਰ ਸਾਰੀ ਬੁੱਢੇਪਨ ਤੱਕ ਆ ਗਈ ਹੈ, ਹੈਂ? ਅੱਜ ਤੱਕ ਅਸੀਂ ਤੇ ਆਫਲਾਈਨ ਹੀ ਚੀਜ਼ਾਂ ਲਿੱਤੀਆਂ, ਚਾਰ ਦੁਕਾਨਾਂ ਵੀ ਫਿਰੇ ਆ, ਚਾਰ ਦੁਕਾਨਾਂ ਚੰਗੀਆਂ ਵੀ ਲੱਗੀਆਂ, ਮਾੜੀਆਂ ਵੀ ਲੱਗੀਆਂ, ਕੋਈ ਰੇਟ ਵੀ ਘਟਾ ਲਈਦਾ, ਜਿੱਥੇ 100 ਰੁਪਿਆ ਰੇਟ ਹੋਵੇ ਉੱਥੇ 10-5 ਰੁਪਏ ਘਟਾ ਲਈਦੇ, ਤੇ ਆਨਲਾਈਨ ਵਾਲਿਆਂ ਨੇ ਥੋੜਾ ਘਟਾਣੇ ਹੁੰਦੇ ਆ।
ਆ ਪਤਾ ਕਿੰਨੇ ਦੀ ਸੀ?
ਹਾਂ।
150 ਦੀ ਸੀ।
ਨੀ ਭੈਣਾ, ਤੈਨੂੰ ਮੈਂ 50 ਰੁਪਏ ਦੀ ਲੌਂਗਾਂ ਵਾਲੀ ਮਾਤਾ ਤੋਂ ਲੈ ਕੇ ਦਵਾਂ ਵਾਲੀਆਂ ਵਾਲੀਆਂ।
50 ਰੁਪਏ ਦੀ ਸੀ, ਮੈਨੂੰ ਕਿੰਨੇ ਦੀ ਮਿਲੀ ਹੋਊਗੀ?
ਕਿੰਨੇ ਦੀ?
ਦੱਸੋ।
ਤੂੰ ਕਿਹਾ 150 ਰੁਪਏ ਦੀ ਸੀ।
150।
ਤੇ ਆਹ ਜਿਹੜੀ ਤੂੰ ਆਹ ਪੰਜੇਬਾਂ ਪਾਈ ਫਿਰਦੀ ਨਾ, ਆਹ ਤੇ 10-10 ਰੁਪਏ ਦੀਆਂ ਤੇ ਸੜਕਾਂ ਤੇ ਤੁਰੀਆਂ ਫਿਰਦੀਆਂ ਏਦਾਂ ਹੀ, ਆਹ ਮਾਂ ਤੁਲਸੀ ਜੀ ਮਾਲਾ ਵੀ।
10 ਰੁਪਏ ਦੀ ਕੌਣ ਦਿੰਦਾ ਹੈ?
ਹੈਂ, ਤੇ ਤੂੰ ਮੇਰੀ ਗੱਲ ਸੁਣ।
ਓਰੀਜਨਲ ਹੈ।
ਪੁੱਤ ਵੇਖ, ਆਨਲਾਈਨ ਵਾਲੇ ਨੇ ਵੀ 4 ਰੁਪਏ ਕਮਾਣੇ ਆ, ਆਫਲਾਈਨ ਨੇ ਵੀ ਕਮਾਣੇ ਆ, ਪਰ ਤੂੰ ਮੇਰੀ ਤਰ੍ਹਾਂ ਤੁਰਿਆ ਫਿਰਿਆ ਕਰ, ਚਾਰ ਦੁਕਾਨਾਂ ਜਾਇਆ ਕਰ।
ਇਹ ਰਿਫੰਡ ਵੀ ਹੋ ਸਕਦੇ ਆ ਜੇ ਟੁੱਟ ਗਏ ਤੇ।
ਰਿਫੰਡ ਉਹ ਅੱਜ ਕੱਲ ਬੇਟਾ ਉਹ ਦੁਕਾਨਾਂ ਵਾਲੇ ਵੀ ਕਰ ਦਿੰਦੇ ਆ, ਜੇ ਤੈਨੂੰ ਨਹੀਂ ਪਸੰਦ ਤਾਂ ਵਾਪਸ ਮੋੜ ਕੇ ਦੂਜੀ ਚੀਜ਼ ਲੈ ਆਓ।
ਉਹ 2-3 ਦਿਨ ਚ ਹੋਗਾ ਨਾ।
ਹਾਂ।
ਹਨਾ, ਇਹ ਪੂਰਾ ਹਫਤੇ ਦਾ ਹੁੰਦਾ, ਹਫਤੇ ਚ ਪਾ ਲੈ, ਨਹੀਂ ਪਸੰਦ ਆਏ ਤੇ ਵਾਪਸ ਕਰ ਦੋ।
ਨਹੀਂ ਪੁੱਤ, ਦੇਖ ਮੇਰੀ ਗੱਲ ਸੁਣ, ਦੇਖ ਲਾ ਸਾਡੀ ਉਮਰ ਹੁਣ, ਮੇਰੀ ਤਾਂ ਉਮਰ ਚੱਲ ਢਲ ਗਈ ਹੈ, ਕੁਛ ਰਹਿ ਗਈ, ਕੁਛ ਢਲ ਗਈ, ਕੁਛ ਤੁਹਾਡੇ ਸਮਿਆਂ ਨੇ ਢਾਲਤੀ ਤੇ ਕੁਛ ਮੇਰੇ ਵਕਤਾਂ ਨੇ ਢਾਲਤੀ। ਪਰ ਜਿੰਨੀ ਵਾਰ ਵੀ ਵੇਖ ਲਾ, ਹੁਣ ਤੂੰ ਆਪਣੀ ਹੋਸ਼ ਸੰਭਾਲੀ ਹੈ ਤੇ ਆਪਣੀ ਮਰਜ਼ੀ ਦੇ ਕੱਪੜੇ ਖਰੀਦਣ ਲੱਗ ਪਈ। ਆ ਵੇਖ ਕੀ ਆ, ਗੁੱਡੀ ਜਿਹੀ ਬਣੀ ਪਈ ਆ, ਦੱਸ ਕੀ ਆ, ਹੈਂ? ਆਹ ਲਾ, ਮੈਂ ਆਫਲਾਈਨ ਲਿੱਤਾ ਤੇ ਕਿੱਡਾ ਸੋਹਣਾ ਵੇਖ ਲਾ, 100 ਰੁਪਏ ਦਾ ਮਾੜਾ ਪਜਾਮਾ? ਇਹੀ ਕਿਤੇ ਆਨਲਾਈਨ ਲੈਂਦੀ ਤੇ ਤੈਨੂੰ ਘੱਟੋ ਘੱਟ
120 ਰੁਪਏ ਦੀ ਸ਼ਰਟ ਮਾੜੀ ਹੈ?
ਆ ਤੇ ਇਹ ਟੀ-ਸ਼ਰਟ ਸਾਰੀ 100 ਰੁਪਏ ਦੀ ਆਨਲਾਈਨ ਤੋਂ ਬਾਹਰ ਮਿਲ ਜਾਣੀ ਸੀ।
120 ਰੁਪਏ ਦੀ।
ਤੇ ਪਤਾ ਨੀ ਕੀ ਆ, ਆਪਾਂ ਦੁਕਾਨਾਂ ਫਿਰਿਆ ਕਰੀਏ। ਅੱਜ ਅਸੀਂ ਪੁਤਲੀ ਘਰ ਜਾਵਾਂਗੇ, ਅਸੀਂ ਅੱਜ ਚਾਰ ਦੁਕਾਨਾਂ ਫਿਰਨੀਆਂ, ਚਾਰ ਦੁਕਾਨਾਂ ਵਿੱਚੋਂ ਵੇਖਣਾ ਕਿਹੜੀ ਚੀਜ਼ ਸਾਨੂੰ ਕਿਹੜੇ ਭਾਅ ਮਿਲਦੀ ਆ। ਅੱਵਲ ਤੇ ਆਪਾਂ ਨੇ ਲਾਈਆਂ ਹੁੰਦੀਆਂ ਪੱਕੀਆਂ ਦੁਕਾਨਾਂ, ਓਪਰੀ ਦੁਕਾਨ ਤੇ ਉਹੀ ਚੜ੍ਹਦਾ ਜਿਹੜਾ ਮਾਲਕ ਨੂੰ ਵੀ ਪਤਾ ਹੋਵੇ ਕਿ ਗਾਹਕ ਪਹਿਲੀ ਵਾਰ ਆਇਆ। ਜੇ ਤੇ ਅਸੀਂ ਆਪਣੀ ਭੇਤੀ ਵਾਲੀ ਦੁਕਾਨ ਤੇ ਚੜ੍ਹੀਏ ਨਾ, ਉੱਥੇ ਕੋਈ ਮੈਂ ਵੇਖ ਫੇਰ 10-20 ਰੁਪਏ, 30 ਰੁਪਏ ਘਟਾ ਵੀ ਦਿੰਦੇ ਆ। ਮੇਰਾ ਪੁੱਤ, ਆਨਲਾਈਨ ਨਾ ਚੀਜ਼ਾਂ ਲਿਆ ਕਰ। ਆ ਵੇਖ ਲੈ ਕਲਿੱਪ ਆ, ਕਿੰਨਾ ਮਹਿੰਗਾ ਤੂੰ ਕਲਿੱਪ ਲਿੱਤਾ ਆ। ਆਹੀ ਕਲਿੱਪ ਮੈਂ ਤੈਨੂੰ 10-10 ਰੁਪਏ ਦੇ ਲੈ ਕੇ ਦਵਾਂ ਤੇ ਤੂੰ ਵੇਖ ਲੈ 25 ਰੁਪਏ ਦਾ ਇੱਕ ਕਲਿੱਪ ਹੀ ਲਿੱਤਾ ਹੈ। ਇੰਨੇ ਮਹਿੰਗੇ ਥੋੜਾ ਆਪਾਂ ਲਈ ਦੀਆਂ ਚੀਜ਼ਾਂ। ਹੁਣ ਤੂੰ ਇੱਕ ਨਵਾਂ ਕੰਮ ਸ਼ੁਰੂ ਕਰ ਲਿਆ ਕਿ ਪ੍ਰੋਗਰਾਮ ਆਉਣ ਲੱਗਾ ਤੇ ਮੈਨੂੰ ਹੁਣ ਆਨਲਾਈਨ ਸੈੱਟ ਲੈ ਦੋ। ਆਫਲਾਈਨ ਕੀ ਨਹੀਂ ਮਿਲਦਾ?
ਆਫਲਾਈਨ ਮੈਂ ਨਹੀਂ ਜਾਣਾ।
ਤੁਹਾਡੇ ਲੋਕਾਂ ਦੇ ਅੰਦਰ ਹੱਡਾਂ 'ਚ ਭਰ ਗਿਆ ਹੋਇਆ ਵਾ ਦਲਿੱਦਰ।
ਲੂਣ।
ਠੀਕ ਹੈ, ਇਹੋ ਜਿਹਾ ਦਲਿੱਦਰ ਭਰ ਗਿਆ ਕਿ ਤੁਸੀਂ ਕਹਿੰਦੇ ਬੈੱਡ ਤੇ ਬੈਠੇ ਹੱਗੀਏ, ਬੈੱਡ ਤੇ ਬੈਠੇ ਖਾਈਏ, ਬੈੱਡ ਤੇ ਬੈਠੇ ਸੋ ਜਾਈਏ। ਤੁਹਾਡਾ ਵੱਸ ਚੱਲੇ, ਫਲੈਸ਼ਾਂ ਵੀ ਚੁੱਕ ਕੇ ਬੈੱਡਾਂ ਦੇ ਉੱਤੇ ਲੈ ਆਓ। ਕਿਤੇ ਹਿੰਮਤ ਨਹੀਂ ਕਰਨੀ ਬੰਦਾ ਕਦੇ ਤੁਰਿਆ ਫਿਰੇ। ਪੁੱਤ, ਧੁੱਪ ਸਰੀਰ ਨੂੰ ਲਾਈ ਦੀ ਆ, ਧੁੱਪ ਸਰੀਰ ਨੂੰ ਲਾਏਂਗੀ ਤੇ ਸਰੀਰ ਫੇਰ ਹੀ ਪਰਲੇਗਾ। ਹੁਣ ਆ ਵੇਖ ਲਾ, ਮੈਂ ਅੱਜ ਮੇਰਾ ਹੀ ਉਮਰ ਵੇਖ ਲਾ, ਸੁੱਖ ਨਾਲ ਇੰਨੀ ਰੱਬ ਨੇ ਕਰਤੀ ਆ, ਤੇ ਕਿਤੇ ਵੇਖ ਲਾ ਮੈਂ ਅਜੇ ਵੀ ਤੁਰੀ ਫਿਰਦੀ। ਜਿੰਨੀ ਦੇਰ ਤੁਸੀਂ ਮੇਰੀ ਉਮਰ, ਮੈਨੂੰ ਹਾਸਾ ਆਉਂਦਾ, ਜਿੰਨੀ ਦੇਰ ਤੁਸੀਂ ਮੇਰੀ ਉਮਰ ਦੇ ਹੋਣਾ ਨਾ, ਓਨੀ ਦੇਰ ਨੂੰ ਤੁਸੀਂ ਹੋਰ ਆਰਾਮ ਹੋ ਜਾਣਾ। ਤੇ ਮੇਰੀ ਗੱਲ ਸੁਣ ਲੈ, ਹੁਣ ਮੈਨੂੰ ਪਤਾ ਤੂੰ ਏਦਾਂ ਹੀ ਕਰਨਾ, ਏਦਾਂ ਹੀ ਕਰਨਾ, ਮੈਨੂੰ ਪਤਾ ਹੈ ਤੂੰ ਕਿਉਂ, ਕਿਉਂਕਿ ਤੈਨੂੰ ਮੇਰੀਆਂ ਗੱਲਾਂ ਨਹੀਂ ਚੰਗੀਆਂ ਲੱਗਦੀਆਂ। ਤੈਨੂੰ ਜਿੰਨਾ ਮਾਰਾਂ ਓਨਾ ਹੀ ਥੋੜਾ ਵਾ। ਚੱਲ ਆ, ਮੈਨੂੰ ਦਿਖਾ ਉੱਪਰ ਦੀ ਸਫਾਈ ਕਿਹਨੇ ਕਰਾਈ ਓ।
ਬਾਅਦ ਚੋਂ ਜਾਵਾਂਗੇ।
ਤੂੰ ਮੇਰੀ ਗੱਲ ਸੁਣ, ਆਨਲਾਈਨ ਆਫਲਾਈਨ ਦੀਆਂ ਕਹਾਣੀਆਂ ਬਹੁਤ ਹੋ ਗਈਆਂ। ਅੱਜ ਤੋਂ ਬਾਅਦ ਆਨਲਾਈਨ ਨੂੰ ਕਰੋ ਬੰਦ। ਹੈਂ? ਨਹੀਂ, ਬਾਰੀ ਤੇ ਤੂੰ ਟੱਪ ਲੇਂਗੀ, ਮੈਂ ਕਿਵੇਂ ਟੱਪਾਂਗੀ? ਪਰ ਇੱਕ ਗੱਲ ਹੈਗੀ, ਚੁਗਾਠ ਉਹਨੇ ਵੇਖ ਲਾ ਵਧੀਆ ਬਣਾਇਆ ਈ। ਆਓ ਤੇ ਜਾਓ, ਹਨਾ? ਨਹੀਂ, ਤੂੰ ਨਹੀਂ ਜਾਣਾ, ਇੱਧਰ ਆ। ਕੱਲ੍ਹ ਨੂੰ ਕੋਈ ਭੈਣੇ ਬਾਹਰੋਂ ਕੋਈ ਵੇਖ ਲੇਗਾ ਨਾ, ਉਹਨਾਂ ਨੇ ਕਹਿਣਾ ਬਾਰੀ ਇਹਨਾਂ ਦੇ ਕਮਰੇ ਦੀ ਖੁੱਲ੍ਹੀ ਬੰਦ ਹੁੰਦੀ ਹੈ, ਟੱਪ ਕੇ ਤੇ ਅੰਦਰ ਆ ਜਾਓ। ਮੋਈਏ, ਅਲਮਾਰੀ ਚੋਂ ਕਿਤੇ ਚਾਰ ਪੇਜ ਜਿਹੜੇ ਹੈਗੇ।